ਕੁਰਾਲੀ ਦੇ ਵਿੱਚ ਇੱਕ ਖਬਰ ਤੁਸੀਂ ਦੇਖੀ ਹੋਵੇਗੀ, ਜਦੋਂ 12 ਮੰਦਰ ਮਾਡਲ ਟਾਊਨ ਵਾਰਡ ਨੰਬਰ 6 ਦੇ ਵਿੱਚ ਇੱਕ ਕੋਠੀ ਧੱਸ ਗਈ ਸੀ, ਉਸ ਨਦੀ ਦੇ ਵਿੱਚ ਵਹਾਅ ਦੇ ਵਿੱਚ ਆ ਗਈ ਸੀ। ਇਹ ਉਹੀ ਨਦੀ ਹੈ ਜਿਸ ਨਦੀ ਦੇ ਵਿੱਚ ਜਦੋਂ ਪਾਣੀ ਭਰ ਕੇ ਆਇਆ ਸੀ, ਇਸ ਜਗ੍ਹਾ ਉੱਤੇ ਜਿਹੜੀਆਂ ਕੋਠੀਆਂ ਧੱਸ ਗਈਆਂ ਸੀ, ਕਲੋਨੀ ਕਰ ਦਿੱਤੀ ਹੈ, ਪਰ ਨਾ ਪ੍ਰਸ਼ਾਸਨ ਵੱਲੋਂ ਨਾ ਹੀ ਬਿਲਡਰਾਂ ਵੱਲੋਂ ਕੋਈ ਪ੍ਰਬੰਧ ਕੀਤਾ ਗਿਆ। ਕਿੰਨੀ ਕੁ ਮੁਸ਼ਕਲ ਲੱਗਦੀ ਹੈ ਪਿਛਲੇ ਸਾਲ ਨਾਲੋਂ? ਪਿਛਲੇ ਸਾਲ ਵੀ ਕਾਫੀ ਘਰ ਧੱਸੇ, ਕਾਫੀ ਵੱਡਾ ਨੁਕਸਾਨ ਹੋਇਆ ਇਲਾਕੇ ਦਾ। ਇਸ ਸਾਲ ਕਿੰਨੀ ਕੁ ਤਿਆਰੀਆਂ ਲੱਗਦੀਆਂ ਪ੍ਰਸ਼ਾਸਨ ਦੀਆਂ?
कुछ भी तैयारी नहीं है। पिछले साल मैं स्पेशली अनमोल गगन मान मैडम से मिली थी, मेरी उनके साथ भी, उन्होंने तुरंत ईओ को बोला था कि अभी जाके मतलब आप लोग कुछ भी है, जो भी कर सकते हो करो। तो देखो, एक साल से ऊपर हो गया, कुछ भी नहीं करा उन्होंने। अभी थोड़े दिन टाइम काम लगाया था उन्होंने, लेकिन कुछ भी नहीं, आधा बीच में अधूरा करके चले गए।
तो बंद हो गया काम?
ਅਸੀਂ ਤਾਂ ਲੋਨ ਲਿਆ ਜੀ, ਆਪਣੇ ਮਕਾਨ ਬਣਾਏ ਆ, ਉਹਦੀ ਕਿਸ਼ਤਾਂ ਦੇ ਰਹੇ ਹਾਂ। ਸਟੇਟ ਬੈਂਕ ਆਫ ਇੰਡੀਆ ਤੋਂ ਕਿਸ਼ਤਾਂ ਚੱਲ ਰਹੀਆਂ। ਅਨਮੋਲ ਗਗਨ ਮਾਨ ਨੇ ਸਾਨੂੰ ਜਦ ਕਿਹਾ ਸੀਗਾ ਵੀ ਅਸੀਂ ਕਰਾਵਾਂਗੇ, ਇਹਨਾਂ ਡਰੇਨੇਜ ਡਿਪਾਰਟਮੈਂਟ ਨੂੰ ਪੈਸਾ ਆਂਦਾ ਆ, ਤਾਂ ਕਿਉਂ ਨਹੀਂ ਲਗਾਉਂਦੇ ਹੈਗੇ? ਕਿੱਥੇ ਜਾਂਦਾ ਉਹ ਪੈਸਾ?
ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਕਲੋਨੀ ਰਿਜੈਕਟ ਕਰ ਦਿੱਤੀ ਹੈ ਕਿ ਨਗਰ ਕੌਂਸਲ ਵੱਲੋਂ, ਕਿ ਇੱਥੇ ਪੈਸਾ ਲਾ ਕੇ ਕੋਈ ਫਾਇਦਾ ਨਹੀਂ, ਕਿਉਂਕਿ ਜਦ ਤੱਕ ਲੀਗਲ ਹੀ ਨਹੀਂ ਹੈ, ਫਿਰ ਲੀਗਲ ਤੌਰ ਤੇ।
ਕਲੋਨੀ ਦਾ ਮਸਲਾ ਸਾਰਾ ਕੁਰਾਲੀ ਦਾ ਮਸਲਾ ਹੈ। ਕਲੋਨੀ ਦਾ ਤਾਂ ਚੱਕਰ ਕੋਈ ਨਹੀਂ ਹੈਗਾ ਜੀ। ਇਹ ਤਾਂ ਕੁਰਾਲੀ ਨੂੰ ਪਾਣੀ ਜਾ ਰਿਹਾ ਜੀ, ਸੌਰੀ, ਪਾਣੀ ਜਾ ਰਿਹਾ ਜੀ।
ਇਹ ਅੱਧਾ ਕੁਰਾਲੀ ਮਤਲਬ ਕਿ ਤੁਹਾਨੂੰ ਲੱਗਦਾ ਕਿ ਰੁੜ ਸਕਦਾ ਹੈ ਪਾਣੀ ਦੇ ਵਿੱਚ?
ਪਿਛਲੇ ਸਾਲ ਸਾਰਾ ਰੁੜ ਗਿਆ ਸੀ ਕੁਰਾਲੀ, ਸਾਰਾ ਕੁਰਾਲੀ ਦੇ 3 ਦਿਨ ਪਾਣੀ ਚੱਲਦਾ ਰਿਹਾ।
ਸਾਡੇ ਇੱਥੇ ਜਿਹੜਾ ਪਿਛਲੇ ਸਾਲ ਕਾਫੀ ਵੱਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਵੱਲੋਂ ਮੁੜ ਤੋਂ ਤਿਆਰੀ ਨਹੀਂ ਕੀਤੀ ਜਾ ਰਹੀ ਨਦੀਆਂ ਨਾਲੇ ਸਫਾਈ ਦੀ। ਇਹ ਕਿੱਥੇ ਕੁ ਕੰਮ ਰੁਕਿਆ ਹੋਇਆ, ਕਿਉਂ ਨਹੀਂ ਸ਼ੁਰੂ ਕਰਵਾਇਆ ਗਿਆ ਜੀ, ਇਹ ਦੱਸੋ ਜਰਾ। ਬਾਰਿਸ਼ਾਂ ਸ਼ੁਰੂ ਹੋਣ ਵਾਲੀਆਂ ਨੇ, ਪ੍ਰਸ਼ਾਸਨ ਦੇ ਕਿੰਨੇ ਕੁ ਪ੍ਰਬੰਧ ਇਸ ਬਾਰਿਸ਼ ਨੂੰ ਲੈ ਕੇ ਨੇ? ਕਿਉਂਕਿ ਪਿਛਲੇ ਸਾਲ ਜੋ ਹੜ੍ਹ ਆਏ ਸੀ, ਉਸ ਦੇ ਵਿੱਚ ਕਾਫੀ ਲੋਕਾਂ ਦੇ ਘਰ ਧੱਸ ਗਏ, ਕਾਫੀ ਲੋਕਾਂ ਦੇ ਘਰ ਬਰਬਾਦ ਹੋ ਗਏ। ਉਸ ਤੋਂ ਪਿਛਲੇ ਸਾਲ ਵੀ ਕੁਰਾਲੀ ਦੇ ਵਿੱਚ ਇੱਕ ਖਬਰ ਤੁਸੀਂ ਦੇਖੀ ਹੋਵੇਗੀ, ਜਦੋਂ 12 ਮੰਦਰ ਮਾਡਲ ਟਾਊਨ ਵਾਰਡ ਨੰਬਰ 6 ਦੇ ਵਿੱਚ ਇੱਕ ਕੋਠੀ ਧੱਸ ਗਈ ਸੀ, ਉਸ ਨਦੀ ਦੇ ਵਿੱਚ ਵਹਾਅ ਦੇ ਵਿੱਚ ਆ ਗਈ ਸੀ। ਇਹ ਉਹੀ ਨਦੀ ਹੈ ਜਿਸ ਨਦੀ ਦੇ ਵਿੱਚ ਜਦੋਂ ਪਾਣੀ ਭਰ ਕੇ ਆਇਆ ਸੀ, ਇਸ ਜਗ੍ਹਾ ਉੱਤੇ ਜਿਹੜੀਆਂ ਕੋਠੀਆਂ ਧੱਸ ਗਈਆਂ ਸੀ, ਕਲੋਨੀ ਕਰ ਦਿੱਤੀ ਹੈ, ਪਰ ਨਾ ਪ੍ਰਸ਼ਾਸਨ ਵੱਲੋਂ ਨਾ ਹੀ ਬਿਲਡਰਾਂ ਵੱਲੋਂ ਕੋਈ ਪ੍ਰਬੰਧ ਕੀਤਾ ਗਿਆ। ਲੋਕਾਂ ਨੂੰ ਇਹ ਕਹਿ ਕੇ ਇੱਥੇ ਕਲੋਨੀ ਕਰ ਦਿੱਤੀ ਕਿ ਇਹ ਨਦੀ ਨਹੀਂ, ਇਹ ਨਾਲਾ ਵਗਦਾ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਝਾਂਸੇ ਦੇ ਵਿੱਚ ਆਣ ਕੇ ਆਪਣੇ ਘਰ ਖਰੀਦ ਲਏ। ਪਰ ਉਸ ਤੋਂ ਬਾਅਦ ਪਿਛਲੇ ਸਾਲ ਇਹ ਕੋਠੀ ਹੈ ਜਿਹੜੀ ਧੱਸੀ ਸੀ, ਜਦੋਂ ਬਾਰਿਸ਼ਾਂ ਆਈਆਂ ਸੀ, ਇਸ ਜਗ੍ਹਾ ਦੇ ਉੱਤੇ ਇਹ ਬਿਲਕੁਲ ਜਿਹੜੀ ਘਰ ਬਣਿਆ ਹੋਇਆ ਸੀ, ਇਹ ਧੱਸ ਗਿਆ ਸੀ, ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਸੀ ਕਿਤੇ ਨਾ ਕਿਤੇ ਪਾਣੀ ਸਾਡੇ ਘਰਾਂ ਦੇ ਵਿੱਚ ਨਾ ਆ ਜਾਏ। ਪਰ ਸਾਲ ਬੀਤ ਗਿਆ। ਸਾਲ ਬੀਤਣ ਤੋਂ ਬਾਅਦ ਪਿਛਲੇ ਸਾਲ ਬਹੁਤ ਮੀਡੀਆ ਇਸ ਜਗ੍ਹਾ ਤੇ ਖਬਰ ਚੱਕਦਾ ਹੈ, ਪ੍ਰਭ ਆਸਰਾ ਇਸ ਜਗ੍ਹਾ ਦੇ ਉੱਤੇ ਕਾਫੀ ਕੰਮ ਕਰਦਾ ਹੈ, ਪਰ ਪ੍ਰਸ਼ਾਸਨ ਨੇ ਫਿਰ ਵੀ ਕਿਤੇ ਨਾ ਕਿਤੇ ਸਬਕ ਨਹੀਂ ਲਿਆ, ਫਿਰ ਵੀ ਕੋਈ ਤਿਆਰੀਆਂ ਨਜ਼ਰ ਨਹੀਂ ਆ ਰਹੀਆਂ। ਭਾਵੇਂ ਸੀਐਮ ਭਗਵੰਤ ਮਾਨ ਵੱਲੋਂ ਜਾਂ ਫਿਰ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਹਲਕੇ ਦੇ ਵਿੱਚ ਜਿਹੜੀਆਂ ਨਦੀਆਂ ਨਾਲੇ ਪੈਂਦੇ ਨੇ, ਉਹਨਾਂ ਦੀ ਸਫਾਈ ਕੀਤੀ ਜਾਵੇਗੀ, ਉਹਨਾਂ ਨੂੰ ਬਿਲਕੁਲ ਸਾਫ਼ ਸੁਥਰਾ ਕੀਤਾ ਜਾਵੇਗਾ, ਜਿਹਦੇ ਨਾਲ ਕਿ ਪਾਣੀ ਜਿਹੜਾ ਆਰਾਮ ਨਾਲ ਨਿਕਲ ਸਕੇ। ਪਰ ਤੁਸੀਂ ਦੇਖੋ ਕਿ ਇਹ ਨਦੀ ਦੇ ਵਿੱਚ ਨਾ ਕੋਈ ਮੁੜ ਕੇ ਕੰਮ ਸ਼ੁਰੂ ਹੋਇਆ, ਨਾ ਕੋਈ ਕੰਮ ਕੀਤਾ ਹੈ। ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਬਣ ਚੁੱਕੇ ਨੇ। ਹੁਣ ਅਗਰ ਪਾਣੀ ਆਂਦਾ ਹੈ ਤਾਂ ਇਸ ਨਦੀ ਦੇ ਵਿੱਚ ਸਿੱਧਾ ਇਹ ਕਲੋਨੀ ਜਿਹੜੀ ਤੁਸੀਂ ਦੇਖ ਰਹੇ ਹੋ ਇਸ ਪਾਸੇ, ਮੈਂ ਕੈਮਰਾ ਨੂੰ ਕਹਾਂਗਾ ਇਸ ਪਾਸੇ ਦਿਖਾ ਦਿਓ, ਇਹ ਕਲੋਨੀ ਜਿਹੜੀ ਸਾਹਮਣੇ ਹੈ, ਇਹ 12 ਮੰਦਰ ਦੀ ਕਲੋਨੀ ਹੈ, ਜਿੱਥੇ ਕਿ ਬਿਲਡਰ ਨੇ ਘਰ ਕੱਟ ਕੇ ਦੇ ਦਿੱਤੇ, ਪਰ ਹੁਣ ਪਾਣੀ ਦੇ ਨਾਲ ਇਹ ਆਉਣ ਵਾਲੇ ਦਿਨਾਂ 'ਚ ਬਾਰਿਸ਼ਾਂ ਦੇ ਵਿੱਚ ਰੁੜਨਗੇ, ਕਿਉਂਕਿ ਪਾਣੀ ਦੇ ਵਹਾਅ ਵਾਸਤੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤਾ, ਜਿਸ ਨੂੰ ਲੈ ਕੇ ਕਾਫੀ ਲੋਕ ਹੁਣ ਡਰੇ ਮਹਿਸੂਸ ਕਰ ਰਹੇ ਨੇ, ਘਰਾਂ ਤੋਂ ਬਾਹਰ ਨਿਕਲ ਕੇ ਆਏ ਨੇ। ਅੱਜ ਥੋੜ੍ਹੀ ਜਿਹੀ ਬਾਰਿਸ਼ ਪਈ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਡਰ ਪੈ ਗਿਆ ਕਿਤੇ ਨਾ ਕਿਤੇ ਫਿਰ ਪਿਛਲੇ ਸਾਲ ਵਾਲਾ ਕੰਮ ਨਾ ਹੋ ਜਾਏ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਨੇ ਇਸ ਜਗ੍ਹਾ ਉੱਤੇ ਵਸਨੀਕ ਜਿਹੜੇ ਰਹਿਣ ਵਾਲੇ, ਜਿਨ੍ਹਾਂ ਨੇ ਕਲੋਨੀ 'ਚ ਘਰ ਖਰੀਦੇ ਨੇ। ਕਿੰਨੀ ਕੁ ਮੁਸ਼ਕਲ ਲੱਗਦੀ ਹੈ ਪਿਛਲੇ ਸਾਲ ਨਾਲੋਂ? ਪਿਛਲੇ ਸਾਲ ਵੀ ਕਾਫੀ ਘਰ ਧੱਸੇ, ਕਾਫੀ ਵੱਡਾ ਨੁਕਸਾਨ ਹੋਇਆ ਇਲਾਕੇ ਦਾ। ਪਿਛਲੇ ਸਾਲ ਤੁਸੀਂ ਡਰੇ ਮਹਿਸੂਸ ਕਰ ਰਹੇ ਸੀ, ਇਸ ਸਾਲ ਕਿੰਨੀ ਕੁ ਤਿਆਰੀਆਂ ਲੱਗਦੀਆਂ ਪ੍ਰਸ਼ਾਸਨ ਦੀਆਂ?
कुछ भी तैयारी नहीं है। पहले कमेटी वाला हम लोग ईओ से भी मिले, इधर से बारह मंदिर वाले सारे गए थे, पाँच छह जने। तो हम लोगों ने बोला कि इस बार हमारा कुछ ना कुछ करो बरसात होने से पहले। तो उन्होंने बोला कि नहीं, हम लोग इधर, पहले तो उन्होंने बिल्कुल ही मना कर दिया कि ये इलीगल कॉलोनी है, जो हमारे नंदी हैं, एमसी जो हैं, नंदीपाल बंसल हैं, दूसरे ईओ, मैं खुद और दो तीन यहाँ से जेंट्स गए हुए थे। तो मैंने उनको बोला कि मुझे रिटन में दे दो आप कि इलीगल कॉलोनी है, हमारा कोई भी प्रूफ बता दो जो वो नंबर 2 में लिया हो। हमारा सारा कुछ है, जैसे कमेटी में हमने पूरी फीस भरी हुई है, हमारे नक्शे पास हुए हैं, बैंक से हमारे लोन चल रहे हैं, हमने लोन से पास हुए हैं हमारे घरों के। तो अब देखो हम लोगों ने कितनी, पिछले साल मैं स्पेशली अनमोल गगन मान मैडम से मिली थी, मेरी उनके साथ भी, उन्होंने तुरंत ईओ को बोला था कि अभी जाके मतलब आप लोग कुछ भी है जो भी कर सकते हो करो। लेकिन अभी तक देखो एक साल से ऊपर हो गया, कुछ भी नहीं करा उन्होंने। अभी थोड़े दिन टाइम काम लगाया था उन्होंने, लेकिन कुछ भी नहीं, आधा बीच में अधूरा करके चले गए।
वो बंद हो गया काम?
कोई भी नहीं इधर, देखो हफ्ता हो गया, कोई भी नहीं आया। मेरी ईओ से, जेई से बात फोन पे मैं करती हूँ कि आओ कुछ करो, बारिश आने वाली है, लेकिन कोई बोले हाँ जी हाँ जी आ रहे हैं, बस आता कोई भी नहीं है।
ਡਰ ਮਹਿਸੂਸ ਹੋ ਰਿਹਾ ਕਿਤੇ ਨਾ ਕਿਤੇ ਘਰ ਰੁੜ
बिल्कुल, आज बारिश जैसे थोड़ी सी स्टार्ट हुई तो वैसे हम लोग छत पे देखने लगे कि कितना पानी तो नहीं आ रहा है, कुछ ऐसे, या न्यूज़ सुनने लग जाते हैं कि पहाड़ों पे बारिश तो नहीं हुई है। लेकिन बस मतलब कोई इनका रिस्पॉन्स, कोई जिम्मेदारी, कोई कुछ नहीं, मतलब हमारे
ਮੁੜ ਕੇ ਤੁਸੀਂ ਮੰਤਰੀ ਅਨਮੋਲ ਮਾਨ ਨੂੰ ਮਿਲੇ ਹੋ, ਇਸ ਮਸਲੇ ਬਾਰੇ ਕੋਈ ਗੱਲ ਰੱਖੀ?
हाँ जी, स्पेशली पिछले साल मैं कमेटी ऑफिस में आई थी मैडम, तो मैं उनसे मिली, मेरे पास वीडियो भी है, वो भी मैं शेयर करूंगी। उन्होंने स्पेशली ईओ को दिया था, मतलब ऑर्डर दिए थे कि आप जाके तुरंत वो करो। आज तक वो नहीं है। जब हमने इस साल से शुरू किया कि बरसात आने वाली है, आप आओ काम करो, तब जाके थोड़ा सा उन्होंने विजिट करा, काम स्टार्ट करा। हमने भगवंत मान जी को मेल भी करी थी, तब उन्होंने उसका थोड़ा सा रिस्पॉन्स दिया। फिर उस बीच में काम बंद करके चले गए, कोई भी नहीं आया।
पूछा नहीं कि कारण क्यों बंद क्यों किया?
मैंने पूछा था कि क्यों नहीं, बोलते जो सामने वाली जो कॉलोनी वो थोड़ा सा वो कर रहे हैं ऑब्जेक्शन, लेकिन काम हम लोग करवाएंगे, लेकिन अभी थोड़े दिन रुक जाओ, थोड़ा सा पानी है, लेकिन पानी तो इतना है ही नहीं नदी में। जब बारिश आएगी तब तो पूरा ओवरफ्लो होता है, पूरा मतलब नदी पूरी भर जाती है, ऊपर तक चली जाती है।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਡਰੇ ਮਹਿਸੂਸ ਕਰ ਰਹੇ ਨੇ। ਸਾਡੇ ਨਾਲ ਹੋਰ ਵੀ ਵਸਨੀਕ ਨੇ। ਸਰ, ਪਿਛਲੇ ਸਾਲ ਬਹੁਤ ਵੱਡਾ ਨੁਕਸਾਨ ਹੋਇਆ, ਉਸ ਤੋਂ ਪਿਛਲੇ ਸਾਲ ਵੀ ਨੁਕਸਾਨ ਹੋਇਆ ਤੁਹਾਡਾ ਬਾਰਾ ਮੰਦਰ ਦੇ ਵਿੱਚ, ਤਾਂ ਹੁਣ ਵੀ ਤੁਸੀਂ ਡਰੇ ਮਹਿਸੂਸ ਕਰ ਰਹੇ ਹੋ। ਕਿਸ ਤਰੀਕੇ ਦਾ ਤੁਹਾਨੂੰ ਲੱਗਦਾ ਕਿ ਵੱਡਾ ਹਾਦਸਾ ਵਾਪਰ ਸਕਦਾ ਹੈ ਅਗਰ ਪ੍ਰਸ਼ਾਸਨ ਨੇ ਤਿਆਰੀ ਸਹੀ ਤਰੀਕੇ ਨਾਲ ਨਾ ਕੀਤੀ?
ਸਰ, ਇਹ 2018 ਤੋਂ ਹੀ ਬਾਰ-ਬਾਰ ਨਦੀ ਆਈ ਜਾ ਰਹੀ ਹੈ, ਬਹੁਤ ਜ਼ਿਆਦਾ ਆਈ ਜਾ ਰਹੀ ਹੈ। ਪਹਿਲੇ ਤਾਂ ਇੱਥੇ ਬੰਨ੍ਹ ਲੱਗਿਆ ਸੀਗਾ, ਉਹ ਨਦੀ ਨੇ ਸਾਰਾ ਬੰਨ੍ਹ ਤੋੜਤਾ ਜੀ।
ਹਾਂਜੀ।
ਹੁਣ ਅਸੀਂ ਇੰਨੇ ਚਿਰ ਤੋਂ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰੀ ਜਾਂਦੇ ਹਾਂ, ਆਪਣਾ ਕੇਸ ਵੀ ਅਸੀਂ ਹਾਈ ਕੋਰਟ 'ਚ ਪਾਇਆ ਸੀਗਾ, ਉੱਥੋਂ ਵੀ ਕੋਈ ਸਾਨੂੰ ਰਿਸਪੌਂਸ ਸਹੀ ਨਹੀਂ ਮਿਲ ਰਿਹਾ। ਐਮਸੀ ਆਫਿਸ ਨੇ, ਮਿਊਨਿਸਪਲ ਕਾਰਪੋਰੇਸ਼ਨ ਕੁਰਾਲੀ ਵਾਲਿਆਂ ਨੇ, ਮਿਊਨਿਸਪਲ ਕਾਰਪੋਰੇਸ਼ਨ ਕੁਰਾਲੀ ਵਾਲਿਆਂ ਨੇ, ਹਾਂਜੀ।
ਹਾਂਜੀ। ਅੱਛਾ ਜੀ।
ਠੇਕੇਦਾਰ ਨੂੰ ਆਰਡਰ ਕੀਤਾ ਹੈ ਵੀ ਤੁਸੀਂ ਇਹ ਕੰਮ ਕਰੋ, ਲੇਕਿਨ ਠੇਕੇਦਾਰ ਕਿਸੇ ਨਾ ਕਿਸੇ ਬਹਾਨੇ ਨਾਲ ਇੱਥੋਂ ਸਾਈਡ ਤੇ ਚੱਲ ਜਾਂਦਾ ਹੈ। ਉਹ ਕਹਿੰਦਾ ਸਾਨੂੰ ਪੱਥਰ ਨਹੀਂ ਚੱਕਣ ਦਿੰਦੇ। ਠੇਕੇਦਾਰ ਖੁਦ ਜਦ ਉਹਨੂੰ ਪੈਸੇ ਮਿਲਣੇ ਆ, ਬਾਹਰੋਂ ਪੱਥਰ ਵੀ ਲਿਆ ਕੇ ਵੀ ਲਾ ਸਕਦਾ ਹੈ, ਲੇਕਿਨ ਉਹਨੂੰ ਪਤਾ ਹੋਣਾ ਚਾਹੀਦਾ ਹੈ ਵੀ ਇਸ ਟਾਈਮ ਸਾਨੂੰ ਇਸ ਕਲੋਨੀ ਨੂੰ ਲੋੜ ਹੈਗੀ ਇਸ ਚੀਜ਼ ਦੀ। ਉਹ ਪੂਰੇ ਕਰਦੇ ਨਹੀਂ ਕੋਈ, ਨਾ ਐਮਸੀ ਆਫਿਸ ਨੂੰ ਪਤਾ, ਨਾ ਕਿਸੇ ਹੋਰ ਨੂੰ ਪਤਾ ਲੱਗਦਾ ਜੀ। ਇਹ ਸਮਝ ਨਹੀਂ ਲੱਗਦੀ ਕੀ ਕਰਨਾ ਚਾਹੁੰਦੇ ਇਹ ਲੋਕ। ਅਸੀਂ ਤਾਂ ਲੋਨ ਲਿਆ ਜੀ, ਆਪਣੇ ਮਕਾਨ ਬਣਾਏ ਆ, ਉਹਦੀ ਕਿਸ਼ਤਾਂ ਦੇ ਰਹੇ ਹਾਂ। ਸਟੇਟ ਬੈਂਕ ਆਫ ਇੰਡੀਆ ਤੋਂ ਕਿਸ਼ਤਾਂ ਚੱਲ ਰਹੀਆਂ। ਇਹਨਾਂ ਦੀ ਇੰਸ਼ੋਰੈਂਸ ਹੋਈ ਹੋਈ, ਇਹ ਸੋਚਦੇ ਵੀ ਸਾਨੂੰ ਇੰਸ਼ੋਰੈਂਸ ਤੋਂ ਪੈਸਾ ਮਿਲ ਜਾਏਗਾ, ਇਹ ਬਹੁਤ ਮੁਸ਼ਕਲ ਹੈ। ਇੰਸ਼ੋਰੈਂਸ ਤੋਂ ਪੈਸਾ ਨਹੀਂ ਸਰ ਮਿਲਦਾ।
ਅੱਛਾ, ਪਿਛਲੀਆਂ ਸਰਕਾਰਾਂ ਨੇ ਕਾਫੀ ਕੁਝ ਪੈਂਡਿੰਗ ਰੱਖਿਆ ਸੀ, ਹੁਣ ਨਵੀਂ ਸਰਕਾਰ, ਮੰਤਰੀ ਅਨਮੋਲ ਮਾਨ ਵੀ ਇਹ ਕਹਿੰਦੇ ਸੀ ਕਿ ਪਿਛਲੀ ਸਰਕਾਰਾਂ ਦੀ ਦੇਣ ਹੈ, ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਗਈਆਂ, ਬਿਲਡਰਾਂ ਨਾਲ ਮਿਲ ਕੇ ਕੀਤਾ ਗਿਆ ਸਾਰਾ ਕੁਝ। ਨਵੀਂ ਸਰਕਾਰ ਦੇ ਵਿੱਚ ਕੋਈ ਬਦਲਾਅ ਲੱਗੇ ਤੁਹਾਨੂੰ?
ਸਰ, ਨਵੀਂ ਸਰਕਾਰ 'ਚ ਹਜੇ ਕੋਈ ਬਦਲਾਅ ਨਹੀਂ ਲੱਗਦਾ, ਕਿਉਂਕਿ ਇਹਨਾਂ ਨੇ ਅਜੇ ਤੱਕ ਤਾਂ ਸਾਡਾ ਕੁਝ ਨਹੀਂ ਕੀਤਾ ਹੈਗਾ। ਅਨਮੋਲ ਗਗਨ ਮਾਨ ਨੇ ਸਾਨੂੰ ਜਦ ਕਿਹਾ ਸੀਗਾ ਵੀ ਅਸੀਂ ਕਰਾਵਾਂਗੇ, ਇਹਨਾਂ ਡਰੇਨੇਜ ਡਿਪਾਰਟਮੈਂਟ ਨੂੰ ਪੈਸਾ ਆਂਦਾ ਆ, ਤਾਂ ਕਿਉਂ ਨਹੀਂ ਲਗਾਉਂਦੇ ਹੈਗੇ? ਕਿੱਥੇ ਜਾਂਦਾ ਉਹ ਪੈਸਾ? ਇਹ ਤਾਂ ਖੁਦ ਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਮੰਤਰੀਆਂ ਨੂੰ। ਜਦ ਕਿ ਆਪ ਵਾਲੀ ਪਾਰਟੀ ਕਹਿ ਰਹੀ ਹੈ ਵੀ ਅਸੀਂ ਸਾਫ਼ ਸੁਥਰੀ ਸਰਕਾਰ ਹੈ, ਤੇ ਇਹਨਾਂ ਨੂੰ ਪੈਸਾ ਲਗਾਉਣਾ ਚਾਹੀਦਾ, ਦੇਖਣਾ ਚਾਹੀਦਾ ਮੌਕਾ।
ਪਰ ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਕਲੋਨੀ ਰਿਜੈਕਟ ਕਰ ਦਿੱਤੀ ਹੈ ਕਿ ਨਗਰ ਕੌਂਸਲ ਵੱਲੋਂ, ਕਿ ਇੱਥੇ ਪੈਸਾ ਲਾ ਕੇ ਕੋਈ ਫਾਇਦਾ ਨਹੀਂ, ਕਿਉਂਕਿ ਜਦ ਤੱਕ ਲੀਗਲ ਹੀ ਨਹੀਂ ਹੈ ਫਿਰ ਲੀਗਲ ਤੌਰ ਤੇ।
ਕਲੋਨੀ ਦਾ ਮਸਲਾ ਨਹੀਂ ਹੈ ਇਹ, ਸਾਰਾ ਕੁਰਾਲੀ ਦਾ ਮਸਲਾ ਹੈ। ਕਲੋਨੀ ਦਾ ਤਾਂ ਚੱਕਰ ਕੋਈ ਨਹੀਂ ਹੈਗਾ ਜੀ। ਇਹ ਤਾਂ ਕੁਰਾਲੀ ਨੂੰ ਪਾਣੀ ਜਾ ਰਿਹਾ ਜੀ, ਸਿੱਧਾ ਚੌਂਕ ਨੂੰ ਪਾਣੀ, ਸੌਰੀ, ਪਾਣੀ ਜਾ ਰਿਹਾ ਜੀ।
ਇਹ ਅੱਧਾ ਕੁਰਾਲੀ ਮਤਲਬ ਕਿ ਤੁਹਾਨੂੰ ਲੱਗਦਾ ਕਿ ਰੁੜ ਸਕਦਾ ਹੈ ਪਾਣੀ ਦੇ ਵਿੱਚ?
ਪਿਛਲੇ ਸਾਲ ਸਾਰਾ ਰੁੜ ਗਿਆ ਸੀ ਕੁਰਾਲੀ। ਸਾਰਾ ਕੁਰਾਲੀ ਦੇ 3 ਦਿਨ ਪਾਣੀ ਚੱਲਦਾ ਰਿਹਾ ਚੌਂਕ 'ਚ। ਉਹ ਜਿਹੜਾ ਮੰਦਿਰ ਹੈ, ਹਨੂੰਮਾਨ ਜੀ ਮੰਦਿਰ ਜੀ ਹੈ, 3 ਦਿਨ ਉੱਥੇ ਪਾਣੀ ਚੱਲਦਾ ਰਿਹਾ। ਇਹ ਕਿਉਂ ਚੱਲਿਆ? ਕਿਉਂਕਿ ਆਪਾਂ ਇਹ ਨਦੀ ਓਵਰਫਲੋ ਹੋ ਗਈ। ਇਸ ਸਾਈਡ ਬੰਨ੍ਹ ਲਗਾਏ ਨਹੀਂ, ਪਿੰਡਾਂ ਵਾਲੇ ਲੋਕਾਂ ਨੇ ਉੱਧਰ ਬੰਨ੍ਹ ਲਗਾਏ ਆ ਬੜਾ ਸੋਹਣਾ, ਪਿੰਡ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ। ਇਹ ਸਿਰਫ ਸ਼ਹਿਰ ਦੀ ਪ੍ਰੋਬਲਮ ਹੈ। ਇਹ ਨੰਦੀਵਾਲ ਬੰਸਲ ਨੂੰ ਚਾਹੀਦਾ ਹੈ ਵੀ ਸ਼ਹਿਰ ਦੀ ਪ੍ਰੋਬਲਮ ਸੋਲਵ ਕੀਤੀ ਜਾਵੇ। ਇਹ ਸਾਡੀ ਪ੍ਰੋਬਲਮ ਨਹੀਂ ਹੈ, ਇਹ ਪੂਰੇ ਸ਼ਹਿਰ ਦੀ ਪ੍ਰੋਬਲਮ ਹੈ ਸਰ।
ਅੱਛਾ, ਕਿੰਨੇ ਕੁ ਲੋਕਾਂ ਦੇ ਘਰ ਨੇ ਇਸ ਜਗ੍ਹਾ ਉੱਤੇ ਵਾਰਡ ਨੰਬਰ 6 ਦੇ ਵਿੱਚ, ਜਿਹੜਾ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਖਤਰਾ ਉਹਨਾਂ ਨੂੰ ਪੈਣਾ ਹੈ, ਕਿਉਂਕਿ ਬੱਚੇ ਤੁਹਾਡੇ ਛੋਟੇ ਨੇ ਨਾਲ?
ਸਾਡੇ ਸਰ 17 ਘਰ ਹੈ।
17 ਘਰ ਹੈ।
17 ਘਰ ਹੈ ਜਿਹੜੇ ਅਸੀਂ ਇੱਥੇ ਰਹਿ ਰਹੇ ਹੈਗੇ ਹਾਂ। ਸਭ ਦੇ ਲੋਨ ਪਾਸ ਹੋਏ ਹੈ, ਸਭ ਦੇ ਨਕਸ਼ੇ ਪਾਸ ਹੋਏ ਹੈ, ਸਾਰਿਆਂ ਨੇ ਹਾਈ ਕੋਰਟ 'ਚ ਕੇਸ ਵੀ ਕੀਤਾ ਹੈ, ਕਿਉਂਕਿ ਸਾਡੇ ਫਿਰ ਲੋਨ ਕਿਉਂ ਪਾਸ ਹੋਇਆ, ਸਾਡਾ ਇਹ ਕਿਉਂ ਹੋਇਆ, ਤੇ ਕਿਉਂ ਸਾਨੂੰ ਇਹ ਦੋ ਚੱਕਰਾਂ 'ਚ ਫਸਾਇਆ ਇਹ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ, ਡਰ ਮਹਿਸੂਸ ਕਰ ਰਹੇ ਨੇ। ਸਰ, ਜਿਹੜੀ ਇਹ ਪ੍ਰੋਬਲਮ ਹੈ ਪਿਛਲੇ ਸਾਲ ਵੀ ਆਈ, ਇਸ ਸਾਲ ਵੀ ਪੂਰੀ ਤਿਆਰੀਆਂ ਨੇ, ਕਿਉਂਕਿ ਕੁਦਰਤ ਕਿਸੇ ਵੀ ਸਮੇਂ ਕਹਿਰ ਵਰਤਾ ਸਕਦੀ ਹੈ ਨਾ, ਪਰ ਪ੍ਰਸ਼ਾਸਨ ਵੱਲੋਂ ਕਿੰਨੀਆਂ ਕੁ ਤਿਆਰੀਆਂ ਲੱਗਦੀਆਂ ਤੁਹਾਨੂੰ? ਕੀ ਲੱਗਦਾ ਕਿ ਤੁਹਾਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਹੈ ਅੱਗੇ ਕਿ ਨਹੀਂ?
ਦੇਖੋ ਜੀ, ਪ੍ਰਸ਼ਾਸਨ ਦਾ ਤਾਂ ਇਹ ਦੇਖਿਆ ਜੀ, ਕਿਸੇ ਵੇਲੇ ਵੀ ਮਤਲਬ ਆ ਵੀ ਜਾਂਦੇ ਆ ਤੇ ਕੁਛ ਦਿਖਾਉਂਦੇ ਈਓ ਸਾਹਿਬ। ਵੈਸੇ ਅਸੀਂ ਇਹ ਨਹੀਂ ਕਹਿੰਦੇ ਉਹਨਾਂ ਦੀ ਵੀ ਉਹ ਕਰਦੇ, ਆਉਂਦੇ ਆ ਇੱਥੇ, ਸਾਡੇ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰਕੇ ਜਾਂਦੇ ਆ। ਅੱਗੇ ਜਿਹੜੇ ਕਰਿੰਦੇ ਆ ਜਾਂ ਠੇਕੇਦਾਰ ਹੈ, ਉਹ ਕਿੱਦਾਂ ਕੰਮ ਕਰਦੇ ਉਹ ਸਾਨੂੰ ਨਹੀਂ ਪਤਾ ਕਿ ਕਿੱਦਾਂ ਹੁੰਦਾ ਕਿੱਦਾਂ ਨਹੀਂ, ਕਿਉਂਕਿ ਸਾਨੂੰ ਤਾਂ ਇਸ ਚੀਜ਼ ਦਾ ਨਕਸ਼ਾ ਪਤਾ ਹੀ ਨਹੀਂ ਹੈ। ਸਾਨੂੰ ਤਾਂ ਇਹ ਪਤਾ ਕਿ ਜਿਹੜਾ ਹੁਣ ਇਹ ਅਸੀਂ ਬੰਨ੍ਹ ਪਾਇਆ ਵਾ ਜਿਹੜਾ, ਇਹ ਸਾਨੂੰ ਜਾਂ ਤਾਂ ਉੱਦਾਂ ਪਾਣੀ ਚੱਲਦਾ ਰਹਿੰਦਾ ਨਾ, ਤਾਂ ਵੀ ਸਾਨੂੰ ਇਹਦੇ ਨਾਲ ਥੋੜ੍ਹੀ ਜਿਹੀ ਬਚਾਅ ਲੱਗਦੀ ਸੀ। ਹੁਣ ਤਾਂ ਐਂ ਲੱਗ ਰਿਹਾ ਕਿ ਜਿੱਦਾਂ ਮਤਲਬ ਕਿ ਦੋ ਪਾਸੇ ਦੀ ਹੋ ਗਈ ਜੀ, ਇੱਧਰੋਂ ਆ ਗਿਆ ਤਾਂ ਇੱਧਰ ਡੁੱਬਿਆ, ਉਧਰ ਨੂੰ ਗਿਆ ਤਾਂ ਅੱਗੇ ਡੁੱਬੇ। ਮਤਲਬ ਕੋਈ ਨਾ ਕੋਈ ਮਤਲਬ ਇਹਨਾਂ ਦਾ ਸੋਲੂਸ਼ਨ, ਇਹ ਗੱਭੇ ਦੀ ਜਿਹੜੀ ਆ ਬੰਨ੍ਹ ਬਣਾਇਆ, ਇਹਦਾ ਹਿਸਾਬ ਕਿਤਾਬ ਸਾਡੇ ਸਮਝ ਨਹੀਂ ਆਇਆ।
ਅੱਛਾ, ਮੈਂ ਪਿਛਲੇ ਦਿਨੀਂ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ ਸੀ ਖਰੜ ਦੇ, ਉਹਨਾਂ ਨੇ ਕਿਹਾ ਸੀ ਕਿ 500 ਥੈਲਾ ਸਾਡੇ ਕੋਲ ਪਿਆ ਹੈ ਕਿ ਜਿਹੜਾ ਤੁਰੰਤ ਅਸੀਂ ਬਾਰਾ ਮੰਦਰ ਦੇ ਕੋਲ ਲਗਾ ਦਾਂਗੇ, ਕੋਈ ਪ੍ਰੋਬਲਮ ਨਹੀਂ ਆਏਗੀ। ਕੋਈ ਆਇਆ, ਥੈਲੇ ਥੁੱਲੇ ਪਹੁੰਚੇ ਨਹੀਂ ਤੁਹਾਡੇ ਕੋਲ?
ਸਾਡੇ ਕੋਲ ਕੁਛ ਨਹੀਂ ਜੀ, ਅਸੀਂ ਆਪਣੇ ਆਪ ਹੀ ਕੀਤੇ ਹੋਏ ਜਿਹੜੇ ਆ ਥੈਲੇ ਲੱਗੇ ਹੋਏ ਆ। ਹਾਂਜੀ। ਇੱਧਰ ਆਪਣੇ ਆਪ ਹੀ ਮਤਲਬ ਕਿ ਸਾਡੇ ਮਤਲਬ ਕਿ ਇੱਥੇ ਪੁਜਾਰੀ ਵੀ ਹੈਗੇ ਆ, ਜਿੱਦਾਂ ਹੁਣ ਅਸੀਂ ਲੋਕ ਵੀ ਇਕੱਠੇ ਹੋ ਗਏ, ਜੋ ਸਾਤੇ ਹੁੰਦਾ ਅਸੀਂ ਉਹ ਕਰਦੇ ਹਾਂ। ਅੱਛਾ। ਉਹ ਬਾਹਰੋਂ ਕੋਈ ਅਜੇ ਥੈਲਾ ਨਹੀਂ ਆਇਆ, ਕੁਛ ਨਹੀਂ ਲੱਗਿਆ ਇੱਥੇ।
ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤਾਂ ਲੱਗਦਾ ਵੀ ਫਿਰ ਹਾਲਾਤ ਬਹੁਤ ਬੁਰੇ ਹੋਣਗੇ।
ਉਹ ਤਾਂ ਹੈ ਹੀ ਹੈ ਜੀ, ਬਿਲਕੁਲ ਬਿਲਕੁਲ, ਆਪਕੇ ਸਾਹਮਣੇ ਹੀ ਹੈ। ਅਸੀਂ ਤਾਂ ਹਰ ਵੇਲੇ ਗੱਡੀ ਸਟਾਰਟ ਰੱਖੀ ਦੀ, ਜਿੱਦਾਂ ਹੀ ਪਾਣੀ ਪੈਂਦਾ ਉੱਦਾਂ ਹੀ ਨਿਕਲਣੇ ਦੀ ਸੋਚਦੇ ਹਾਂ ਕਿ ਨਿਕਲੀਏ ਯਹਾਂ ਪੇ, ਕਿਉਂਕਿ ਯਹਾਂ ਪੇ ਸਾਨੂੰ ਹਰ ਵੇਲੇ ਟੈਨਸ਼ਨ, ਰਾਤ ਨੂੰ ਥੋੜ੍ਹਾ ਜਿਹਾ ਵੀ ਬਰਸਾਤ ਦਾ ਛਣਕਾ ਜਿਹਾ ਵੀ ਪਵੇ ਤਾਂ ਅਸੀਂ ਉੱਠ ਕੇ ਬੈਠ ਜਾਂਦੇ ਹਾਂ।
ਜਦੋਂ ਬਾਹਰ ਆ ਜਾਣ ਘਰ।
ਬਾਹਰ ਆ ਕੇ ਗੱਡੀ ਸਟਾਰਟ ਕਰਕੇ ਚੱਲਣੇ ਦੀ ਕਰੀਦਾ, ਕਿਤੇ ਨਾ ਕਿਤੇ ਟਿਕਾਣੇ ਸਿਰ ਪਹੁੰਚ ਜਾਈਏ।
ਆਪਣੇ ਪਰਿਵਾਰ ਨੂੰ ਲੈ ਕੇ ਪਾਸ।
ਫਿਰ ਹੋਰ ਕਿਆ ਕਰੀਏ, ਹੁਣ ਸਮਾਨ ਵੀ ਛੱਡ ਕੇ ਨਿਕਲ ਜਾਂਦੇ ਆ, ਕਈ ਕੋ ਪਤਾ ਨਹੀਂ ਅੱਜ ਕੱਲ੍ਹ ਕਿਆ ਹੋ ਜਾਏ।
ਬਿਲਕੁਲ, ਦੇਖੋ ਹਾਲਾਤ ਇਹ ਬਣ ਚੁੱਕੇ ਨੇ ਕੁਰਾਲੀ ਦੇ ਵਾਰਡ ਨੰਬਰ 6 ਮਾਡਲ ਟਾਊਨ ਬਾਰਾ ਮੰਦਰ ਕਲੋਨੀ ਦੇ, ਜਿੱਥੇ ਕਿ ਲੋਕ ਰਾਤ ਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਉਂਦੇ, ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ ਹੈ, ਉਹਨਾਂ ਨੂੰ ਡਰ ਪੈ ਜਾਂਦਾ ਕਿਤੇ ਨਾ ਸਾਡਾ ਪੂਰਾ ਪਰਿਵਾਰ, ਪੂਰਾ ਘਰ ਇਸ ਨਦੀ ਦੇ ਪਾਣੀ ਨਾਲ ਨਾ ਰੁੜ੍ਹ ਜਾਵੇ। ਹੁਣ ਸਾਡੇ ਨਾਲ ਰਵਿੰਦਰ ਸਿੰਘ ਵਜੀਦਪੁਰ ਨੇ, ਜਿਨ੍ਹਾਂ ਨੇ ਪਿਛਲੇ ਸਾਲ ਬਹੁਤ ਸੰਘਰਸ਼ ਕੀਤਾ ਤੇ ਪ੍ਰਭ ਆਸਰਾ ਟੀਮ ਦੇ ਨਾਲ ਮਿਲ ਕੇ ਇਸ ਜਗ੍ਹਾ ਉੱਤੇ ਨਦੀ ਦਾ ਕਾਫੀ ਰਿਪੇਅਰ ਦਾ ਕੰਮ ਸ਼ੁਰੂ ਕੀਤਾ ਸੀ। ਰਵਿੰਦਰ ਜੀ, ਪਿਛਲੇ ਸਾਲ ਨਾਲੋਂ ਇਸ ਸਾਲ ਦੇ ਵਿੱਚ ਕੀ ਬਦਲਿਆ ਲੱਗਦਾ ਹੈ? ਤੁਸੀਂ ਪਿਛਲੇ ਸਾਲ ਕਾਫੀ ਪੈਪ ਪੂਪ ਤੋੜੇ ਉਸ ਜਗ੍ਹਾ ਉੱਤੇ, ਨਦੀ ਦਾ ਪਾਣੀ ਦਾ ਬਹਾਅ ਵਾਸਤੇ ਨਿਕਾਸੀ ਕੀਤੀ, ਪਰ ਪ੍ਰਸ਼ਾਸਨ ਕਿੰਨਾ ਕੁ ਤਤਪਰ ਲੱਗਦਾ ਕਿ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਕਿੰਨਾ ਕੁ ਚਿੰਤਾ ਦੇ ਵਿੱਚ ਲੱਗ ਰਿਹਾ?
ਤੇ ਜੀ ਜੇਕਰ ਇੱਥੇ ਬਾਰਾ ਮੰਦਰ ਕਲੋਨੀ ਦੇ ਕੋਲ ਨਦੀ ਦੀ ਗੱਲ ਕਰੀਏ, ਉਹ ਤਾਂ ਜਿਹੜੇ ਹਾਲਾਤ ਨੇ, ਜਿੰਨਾ ਕੁ ਅਸੀਂ ਕਰਕੇ ਛੱਡ ਕੇ ਗਏ ਸੀ ਉਦੋਂ, ਪ੍ਰਭ ਆਸਰੇ ਦੀ ਟੀਮ ਇੱਥੇ ਆਈ ਸੀ, ਪ੍ਰਸ਼ਾਸਨ ਦੀ ਉਦੋਂ ਵੀ ਜ਼ਿੰਮੇਵਾਰੀ ਸੀ, ਉਹਨੂੰ ਬਾਰ-ਬਾਰ ਅਪੀਲਾਂ ਕੀਤੀਆਂ ਸੀ, ਭਾਵੇਂ ਉਹ ਨਗਰ ਕੌਂਸਲ ਦੀ ਜਿੰਨੀ ਜ਼ਿੰਮੇਵਾਰੀ ਹੈ, ਉਹ ਤਾਂ ਹਜੇ ਜਿਉਂ ਦਾ ਤਿਉਂ, ਉਹਨਾਂ ਨੂੰ ਕੋਈ ਪਰਵਾਹ ਨਹੀਂ ਲੋਕਾਂ ਦੀ ਜਾਨਾਂ ਦੀ, ਕਿਉਂਕਿ ਪਿੱਛੇ ਆ ਮਕਾਨ ਢੱਠਾ ਹੋਇਆ ਹੁਣ ਵੀ ਆਪਣੇ ਕੋਲ ਦਿਖ ਰਿਹਾ ਹੈ। ਕਿੰਨਾ ਨੁਕਸਾਨ ਹੈ ਕਿ ਪਰਿਵਾਰਾਂ ਦੇ ਜੀਆਂ ਦਾ ਹੋ ਜਾਣਾ, ਕੀਮਤੀ ਸਮਾਨ ਤਾਂ ਹੋਏ ਜਾਂਦਾ, ਜਾਨਾਂ ਦਾ ਕਿੰਨਾ ਖਤਰਾ ਹੈ। ਤੇ ਇੱਥੇ ਪਾਣੀ ਸਿੱਧਾ ਆ ਰਿਹਾ। ਇੱਕ ਸਾਲ ਦੇ ਵਿੱਚ ਵੀ ਉਹਨਾਂ ਨੇ ਮੁੜ ਕੇ ਕੋਈ ਆ ਬਰਸਾਤ ਆਈ ਹੈ ਦੁਬਾਰੇ, ਕੋਈ ਪਰਵਾਹ ਨਹੀਂ ਕੀਤੀ ਇਸ ਦੀ। ਤੇ ਉਦੋਂ ਥੋੜ੍ਹਾ ਅੱਗੇ ਬੰਦ ਲਗਾਇਆ ਸੀ, ਪਰ ਉਹ ਕਿੰਨਾ ਕੁ ਰੋਕੇਗਾ? ਇੱਕ ਆਰਜੀ ਤੌਰ ਤੇ ਲੋਕਾਂ ਨੂੰ ਉਦੋਂ ਬਚਾਇਆ ਸੀ। ਆ ਤਾਂ ਹੁਣ ਅਜੇ ਬਰਸਾਤ ਘੱਟ ਹੋਈ ਹੈ, ਇੱਕ ਦਿਨ ਦਾ ਵੀ ਮੀਂਹ ਆ ਗਿਆ। ਪਿਛਲੇ ਸਾਲ ਕਿੰਨੇ ਪੂਰੇ ਪੰਜਾਬ ਦੇ ਵਿੱਚ ਪਾਣੀ, ਘੱਗਰ ਦਰਿਆ ਟੁੱਟ ਗਿਆ ਤੇ ਛੋਟੇ ਛੋਟੇ ਸੂਏ ਟੁੱਟ ਗਏ। ਐਦਾਂ ਨਦੀਆਂ ਨੇ ਇੱਥੇ ਕੁਰਾਲੀ ਦੇ ਵਿੱਚ ਵੱਡਾ ਨੁਕਸਾਨ ਕੀਤਾ, ਖਰੜ ਨੁਕਸਾਨ ਹੋਇਆ। ਇਸ ਵਾਰ ਤਾਂ ਕੋਈ ਉਪਾਅ ਹੀ ਨਹੀਂ, ਨਾ ਤਾਂ ਨਦੀਆਂ ਪਹਿਲਾਂ ਸਾਫ਼ ਕੀਤੀਆਂ ਜਾਂਦੀਆਂ। ਜਿਹੜੀ ਹੁਣ ਕੁਰਾਲੀ ਦੀ ਗੱਲ ਹੈ, ਤੇ ਆਹ ਦੇਖੋ ਹੁਣ ਨਗਰ ਕੌਂਸਲ ਨੇ ਇੱਥੇ ਇੱਕ ਛੋਟੀ ਜਿਹੀ ਖਾਈ ਬਣਾਤੀ ਹੈ, ਇੱਕ ਥੋੜ੍ਹਾ ਬੰਦ ਲਾਤਾ ਹੈ। ਇਹ ਪਾਣੀ ਦੇ ਅੱਗੇ ਕੀ ਹੈ? ਇੱਥੇ ਤਾਂ ਵੱਡੀਆਂ ਵੱਡੀਆਂ ਦੀਵਾਰਾਂ ਨਹੀਂ ਟਿਕਦੀਆਂ। ਤੇ ਇਸ ਦਾ ਇਹ ਆਰਜੀ ਪ੍ਰਬੰਧ ਵੀ ਨਹੀਂ ਹੈਗੇ ਕੋਈ, ਇਹ ਤਾਂ ਇੱਕ ਖਾਨਾ ਪੂਰਤੀ ਹੈ।
ਅੱਛਾ, ਲੱਗਦਾ ਕਿ ਕੁਰਾਲੀ ਸ਼ਹਿਰ ਸਿਆਸਤ ਦੀ ਭੇਟ ਚੜ੍ਹ ਰਹੀ ਹੈ, ਕਿਉਂਕਿ ਕੁਝ ਲੋਕ ਅਗਰ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਦੂਜੀ ਪਾਰਟੀ ਰੋਕ ਦਿੰਦੀ ਹੈ, ਆਣ ਕੇ ਦੂਜੀ ਪਾਰਟੀ ਸ਼ੁਰੂ ਕਰਦੀ ਹੈ, ਦੂਜੀ ਪਾਰਟੀ ਰੋਕ ਦਿੰਦੀ ਹੈ। ਇਹ ਸਿਆਸਤ ਦੀ ਭੇਟ ਦੇ ਵਿੱਚ ਕੁਰਾਲੀ ਲਗਾਤਾਰ ਵਧਦਾ ਜਾ ਰਿਹਾ ਉਸ ਵੱਲ ਨੂੰ, ਤਾਂ ਇਹ ਲੱਗਦਾ ਕਿ ਕਿੱਥੇ ਜਾ ਕੇ ਰੁਕੇਗਾ? ਕਿਉਂਕਿ ਸਰਕਾਰ ਦੇ ਨਾਲ ਕੁਝ ਨੁਮਾਇੰਦੇ ਨੇ ਜਿਹੜੇ ਲੱਗੇ ਹੋਏ ਨੇ ਕਿ ਅਸੀਂ ਕਰਾ ਰਹੇ ਹਾਂ, ਦੂਜੇ ਪਾਸੇ ਹੋਰ ਪਾਰਟੀ ਦੇ ਕਹਿੰਦੇ ਨੇ ਕਿ ਅਸੀਂ ਕਰਾ ਰਹੇ ਹਾਂ। ਇਹ ਦੋਨੇ ਪਾਸੇ ਚੱਲ ਕੀ ਰਿਹਾ ਹੈ?
ਦੇਖੋ, ਮੈਂ ਇਹ ਕਹਿਣਾ ਚਾਹੂੰਗਾ ਕੁਰਾਲੀ ਦੇ ਆਗੂਆਂ ਨੂੰ ਕਿ ਸਿਆਸਤ ਭਾਵੇਂ ਤੁਹਾਡੀ ਹੈ, ਪਿਸ ਲੋਕ ਰਹੇ ਨੇ, ਪਰ ਇਹ ਨਾ ਸੋਚਿਓ ਕਿ ਨੁਕਸਾਨ ਕੱਲਾ ਬਾਰਾ ਮੰਦਰ ਕਲੋਨੀ ਦਾ ਜਾਂ ਹੋਰ ਦਾ ਹੋਣਾ। ਅਗਰ ਨਦੀ ਟੁੱਟ ਜਾਂਦੀ ਹੈ ਤਾਂ ਪੂਰੇ ਕੁਰਾਲੀ ਦਾ ਨੁਕਸਾਨ ਹੋਣਾ, ਉਹਦੇ ਵਿੱਚ ਤੁਸੀਂ ਵੀ ਵਸਦੇ ਹੋ। ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀਆਂ ਨੂੰ ਸਮਝਣ, ਇਹ ਸਿਆਸਤਾਂ ਛੱਡ ਦੇਣ। ਤੇ ਅੱਜ ਬਹੁਤ ਸਾਰੇ ਆਗੂ ਨੇ ਇੱਥੇ ਦੇ, ਸਰਕਾਰ ਜਿਹੜੀ ਮੌਕੇ ਦੀ ਵੀ ਹੈ, ਮੰਤਰੀ ਵੀ ਹੈ, ਉਹਨਾਂ ਦੇ ਨਾਲ ਨੇ, ਬਹੁਤ ਸੌਖਾ ਕੰਮ ਕਰਵਾ ਸਕਦੇ ਨੇ ਪ੍ਰਸ਼ਾਸਨ ਤੋਂ। ਇੱਥੇ ਇਹ ਨਦੀ ਦੇ ਵਿੱਚ ਪਹਿਲਾਂ ਤਾਂ ਜਿਹੜਾ ਰੇਤ ਤੇ ਜਮ੍ਹਾਂ ਹੋਇਆ ਹੈ, ਉਹ ਖਾਲੀ ਹੋਣਾ ਚਾਹੀਦਾ ਉੱਥੋਂ। ਤੇ ਅਗਰ ਨਦੀ ਖੁੱਲ੍ਹ ਜਾਵੇ, ਪਹਿਲਾਂ ਤਾਂ ਅੱਧਾ ਮਸਲਾ ਇਹਨਾਂ ਦਾ ਤਾਂ ਹੱਲ ਹੋ ਗਿਆ। ਦੂਜਾ, ਕਲੋਨੀ ਵਾਲੇ ਪਾਸੇ ਪੱਥਰਾਂ ਦੀ ਜੋ ਦੀਵਾਰ ਹੈ, ਉਹ ਬਣਨੀ ਚਾਹੀਦੀ ਹੈ। ਪਰ ਹੋਇਆ ਅਜੇ ਤੱਕ ਜਿੱਥੇ ਕੰਮ ਛੱਡਿਆ ਸੀ ਉੱਥੇ ਦਾ ਉੱਥੇ ਪਿਆ ਹੈ। ਪ੍ਰਭ ਆਸਰੇ ਤੋਂ ਬਾਅਦ ਕੋਈ ਕਿਤੇ ਨਹੀਂ ਕੀਤਾ ਲੱਗਦਾ। ਤੇ ਜੇਕਰ ਠੀਕ ਹੈ, ਹੁਣ ਨਗਰ ਕੌਂਸਲ ਦੇ ਕੋਲ ਕੋਈ ਮਤੇ ਪਾਸ ਨਹੀਂ ਹੋ ਰਹੇ, ਕੋਈ ਐਮਸੀ ਜਾਂ ਕੋਈ ਹੋਰ ਆ ਕੇ ਆਪਣੇ ਤੌਰ ਤੇ ਕੰਮ ਸ਼ੁਰੂ ਕਰਵਾ ਦਿੰਦਾ, ਹੋਣਾ ਤਾਂ ਪ੍ਰੋਸੀਜਰ ਦੇ ਨਾਲ ਚਾਹੀਦਾ। ਪਰ ਇਹ ਸਵਾਲ ਹੈ ਕਿ ਪਹਿਲਾਂ ਕਿਹੜੇ ਮਤੇ ਪਾਸ ਕੀਤੇ ਸੀ, ਕਿਸ ਆਧਾਰ ਤੇ ਇੱਥੇ ਕਲੋਨੀ ਵਸਾ ਦਿੱਤੀ ਗਈ? ਆਪਣੇ ਆਪ ਤਾਂ ਕੋਈ ਆ ਕੇ ਇੱਥੇ ਕਿਸੇ ਨੇ ਮਕਾਨ ਨਹੀਂ ਬਣਾ ਲਏ। ਜੇਕਰ ਇੱਥੇ ਨਗਰ ਕੌਂਸਲ ਨੇ, ਪ੍ਰਸ਼ਾਸਨ ਨੇ, ਕਮਾਂਡਾਂ ਨੇ, ਸਾਰਿਆਂ ਨੇ ਇੱਥੇ ਮਨਜ਼ੂਰੀ ਦਿੱਤੀ ਹੋਵੇਗੀ, ਪ੍ਰੋਸੀਜਰ ਵਾਈਜ਼ ਸਾਰਾ ਕੁਝ ਇੱਥੋਂ ਚੱਲਿਆ ਹੋਵੇਗਾ, ਤਾਂ ਜਾ ਕੇ ਇੱਥੇ ਮਕਾਨ ਬਣੇ ਨੇ। ਹੁਣ ਇਹਨਾਂ ਨੂੰ ਇਹ ਲਵਾਰਸ ਕਹਿਣ ਲੱਗ ਗਏ ਨੇ। ਅੱਜ ਲੋਕਾਂ ਨੇ ਪਹਿਲਾਂ ਤਾਂ ਇਹਨਾਂ ਦੇ ਟੈਕਸ ਤਾਰੇ, ਫਿਰ ਆਪਣੇ ਮਕਾਨਾਂ ਤੇ ਪੈਸਾ ਲਗਾਇਆ, ਹੁਣ ਉਹ ਕੋਰਟਾਂ ਦੇ ਵਿੱਚ ਘੁੰਮਦੇ ਫਿਰ ਰਹੇ ਨੇ। ਤੇ ਇਹਨਾਂ ਦਾ ਬਾਲੀ ਵਾਰਸ ਕੌਣ ਹੈ? ਇਹਨਾਂ ਦਾ ਬਾਂਹ ਫੜਨ ਵਾਲਾ ਕੌਣ ਹੈ? ਇਹ ਜਿੱਥੇ ਸਰਕਾਰਾਂ ਦੇ ਪ੍ਰਸ਼ਾਸਨ ਤੇ ਜ਼ਿੰਮੇਵਾਰੀ ਹੋਊਗੀ, ਉੱਥੇ ਕੁਰਾਲੀ ਦੇ ਆਗੂਆਂ ਤੇ ਵੀ ਉਂਗਲੀ ਉੱਠੇਗੀ। ਸੋ ਆਪਣੀ ਜ਼ਿੰਮੇਵਾਰੀ ਸਮਝ ਕੇ, ਇਹਨਾਂ ਲੋਕਾਂ ਨੂੰ ਆਪਣਾ ਪਰਿਵਾਰ ਸਮਝ ਕੇ ਆਪਣੀ ਫਰਜ਼ ਨੂੰ ਨਿਭਾਉਣਾ ਚਾਹੀਦਾ ਹੈ। ਨਦੀ ਦੇ ਵਿੱਚ ਬਣਦੀ ਹੋਈ ਜਿਹੜੀ ਹੈ ਰੋਕ ਲਗਾ ਕੇ ਅੱਗੇ ਖੁੱਲ੍ਹਾ ਪਾਣੀ ਲਈ ਰਾਹ ਕਰਨਾ ਚਾਹੀਦਾ, ਤਾਂ ਕਿ ਲੋਕ ਜਿਹੜੇ ਨੇ ਇੱਥੇ ਸੁਰੱਖਿਅਤ ਰਹਿ ਸਕਣ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ, ਜਿਸ ਤਰੀਕੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ। ਨਦੀ ਹੁਣ ਕਿਤੇ ਨਾ ਕਿਤੇ ਇਹਨਾਂ 17, 18 ਜਿਹੜੇ ਘਰ ਨੇ ਕਲੋਨੀ ਦੇ, ਉਹਨਾਂ ਨੂੰ ਰੋੜ੍ਹ ਕੇ ਲਿਜਾ ਸਕਦੀ ਹੈ। ਜਦੋਂ ਵੱਡੇ ਨੁਕਸਾਨ ਹੋ ਜਾਂਦੇ, ਫਿਰ ਪ੍ਰਸ਼ਾਸਨ ਵੀ ਆ ਜਾਂਦਾ ਹੈ, ਮੰਤਰੀ ਵੀ ਆ ਜਾਂਦੇ ਨੇ, ਫਿਰ ਵੱਡੇ ਵੱਡੇ ਡੀਸੀ, ਹੋਰ ਏਡੀਸੀ, ਸਾਰੇ ਅਫਸਰ ਆ ਜਾਂਦੇ ਨੇ। ਫਿਰ ਮੁਆਵਜ਼ਾ ਦੇਣ ਦੀ ਗੱਲ ਹੋਏਗੀ ਕਿ ਪਰਿਵਾਰ ਨੂੰ ਅਸੀਂ 10-10 ਲੱਖ ਰੁਪਏ ਮੁਆਵਜ਼ਾ ਦੇ ਰਹੇ ਹਾਂ, ਪਰ ਉਸ ਤੋਂ ਪਹਿਲਾਂ ਜਿਹੜੇ ਪੈਸੇ ਤੁਸੀਂ ਮੁਆਵਜ਼ੇ ਦੇਣੇ ਹੈ ਲੋਕਾਂ ਦੇ ਮਰਿਆਂ ਤੋਂ ਬਾਅਦ, ਉਹ ਪਹਿਲਾਂ ਹੀ ਤੁਸੀਂ ਲਾ ਦਿਓ, ਪਹਿਲਾਂ ਹੀ ਮਤੇ ਪਾਸ ਕਰ ਦਿਓ ਇਸ ਜਗ੍ਹਾ ਉੱਤੇ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਨਾ ਹੋਵੇ। ਬੜੀ ਮਿਹਨਤ ਦੇ ਨਾਲ ਲੋਕਾਂ ਨੇ ਆਪਣੇ ਘਰ ਖਰੀਦੇ, ਬੜੀ ਮਿਹਨਤ ਦੇ ਨਾਲ ਪਾਏ, ਉਸ ਤੋਂ ਬਾਅਦ ਕਿਸ਼ਤਾਂ ਚੁਕਾਈਆਂ ਨੇ। ਪਰ ਹੁਣ ਸਰਕਾਰ ਵੀ ਬਦਲ ਗਈ, ਸਭ ਕੁਝ ਪ੍ਰਸ਼ਾਸਨ ਬਦਲ ਗਿਆ, ਈਓ ਨਵੇਂ ਆ ਗਏ, ਹੋਰ ਵੀ ਕਾਫੀ ਅਧਿਕਾਰੀ ਬਦਲ ਗਏ, ਪਰ ਬਾਰਾਂ ਮੰਦਰ ਦਾ ਮਾਮਲਾ ਉੱਥੇ ਦਾ ਉੱਥੇ ਹੀ ਖੜ੍ਹਿਆ। ਦੇਖਦੇ ਕਿ ਹੁਣ ਕਦੋਂ ਬਾਰਾਂ ਮੰਦਰ ਦੇ ਲੋਕ ਜਿਹੜੇ ਸੁੱਖ ਦਾ ਸਾਹ ਲੈਂਦੇ ਨੇ। ਇਸ ਦੇ ਬਾਰੇ ਐਸਡੀਐਮ ਖਰੜ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਹੈਲੋ।
ਹਾਂਜੀ।
ਐਸਡੀਐਮ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਹਰਤੇਜ ਸਿੰਘ ਬੋਲ ਰਿਹਾ ਜੀ HN1 news channel ਤੋਂ।
ਹਾਂਜੀ ਜੀ।
ਹਾਂਜੀ, ਹੋਰ ਠੀਕ ਹੋ ਜੀ?
ਬਸ ਫਾਈਨ ਜੀ।
ਅੱਛਾ, ਅਸੀਂ ਪਹੁੰਚੇ ਹੋਏ ਸੀ ਕੁਰਾਲੀ 12 ਮੰਦਰ ਕੋਲ, ਵਾਰਡ ਨੰਬਰ 6 ਦੇ ਕੋਲ। ਇੱਥੇ ਲੋਕ ਜਿਹੜੇ ਡਰੇ ਮਹਿਸੂਸ ਕਰ ਰਹੇ ਸੀ, ਘਰਾਂ ਤੋਂ ਬਾਹਰ ਨਿਕਲੇ ਸੀ, ਥੋੜ੍ਹੀ ਬਾਰਿਸ਼ ਪਈ ਹੈ। ਉਹ ਕਹਿੰਦੇ ਕਿ ਸਾਡੇ ਇੱਥੇ ਜਿਹੜਾ ਪਿਛਲੇ ਸਾਲ ਕਾਫੀ ਵੱਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਵੱਲੋਂ ਮੁੜ ਤੋਂ ਤਿਆਰੀ ਨਹੀਂ ਕੀਤੀ ਜਾ ਰਹੀ ਨਦੀਆਂ ਨਾਲੇ ਸਫਾਈ ਦੀ। ਇਹ ਕਿੱਥੇ ਕੁ ਕੰਮ ਰੁਕਿਆ ਹੋਇਆ, ਕਿਉਂ ਨਹੀਂ ਸ਼ੁਰੂ ਕਰਵਾਇਆ ਗਿਆ ਜੀ, ਇਹ ਦੱਸੋ ਜਰਾ।
ਉਹ ਤਾਂ ਚੱਲ ਰਿਹਾ ਕੰਮ ਤਾਂ, ਈਓ ਸਾਹਿਬ ਕਰਵਾ ਕੇ ਆਏ ਸ਼ੁਰੂ।
ਨਹੀਂ ਸਰ, ਇਹ ਕਹਿੰਦੇ ਕਿ ਸ਼ੁਰੂ ਜ਼ਰੂਰ ਹੋਇਆ ਸੀ, ਉਹ ਤੋਂ ਬਾਅਦ ਕੋਈ ਇੱਥੇ ਨਾਲੇ ਕੋਈ ਬਿਲਡਰ ਹੈ, ਉਹ ਵੱਲੋਂ ਰੁਕਵਾ ਦਿੱਤਾ ਗਿਆ। ਇੱਥੇ ਜਿਹੜਾ ਨਗਰ ਕੌਂਸਲ ਵਿੱਚ ਕਿਹਾ ਜਾ ਰਿਹਾ ਕਿ ਮਤਾ ਪਾਸ ਨਹੀਂ ਹੋਇਆ, ਸ਼ੁਰੂ ਹੋਇਆ ਪਰ ਇਹ 10 ਦਿਨਾਂ ਤੋਂ ਬੰਦ ਪਿਆ ਇਹ ਕੰਮ ਬਿਲਕੁਲ, ਕੋਈ ਕੰਮ ਇੱਥੇ ਕੋਈ ਸ਼ੁਰੂ ਨਹੀਂ, ਕੋਈ ਲੇਬਰ ਨਹੀਂ, ਕੁਛ ਨਹੀਂ।
ਧਿਆਨ ਚ ਆਇਆ ਕੋਈ, ਉਹ ਮੇਰੇ ਧਿਆਨ ਚ ਨਹੀਂ ਜਾਂਦਾ। ਸ਼ੁਰੂ ਕਰਾਉਣ ਵੇਲੇ ਮੀਟਿੰਗ ਕਰਕੇ ਉਹਨਾਂ ਨੂੰ ਹਦਾਇਤਾਂ ਕਰਤੀਆਂ, ਡਰੇਨੇਜ ਨੂੰ ਵੀ ਤੇ ਇਹਨਾਂ ਨੂੰ ਵੀ, ਈਓ ਨੂੰ ਵੀ। ਬਟ ਕੋਈ ਰੁਕਿਆ ਜਾਂ ਕੋਈ ਸਮੱਸਿਆ ਆਈ ਹੈ, ਉਹ ਕੋਈ ਨਹੀਂ, ਸ਼ੁਰੂ ਕਰਾ ਦਿੰਦੇ ਤਾਂ ਕਰਾਉਣਾ ਹੀ ਕਰਾਉਣਾ।
ਇਹ ਤੁਸੀਂ ਹੁਣ ਗੱਲਬਾਤ ਕਰੋਗੇ ਸਰ ਉਹਨਾਂ ਅਫਸਰਾਂ ਨਾਲ?
ਮੈਂ ਕਰੂੰਗਾ ਜੀ, ਹਾਂਜੀ।
ਹਾਂ ਬਿਲਕੁਲ, ਇਹਨਾਂ ਦਾ ਦੇਖੋ ਜੀ ਬਹੁਤ ਜ਼ਿਆਦਾ ਪਿਛਲੇ ਸਾਲ ਕਾਫੀ ਘਰ ਧਸੇ ਨੇ ਜੀ, 2 ਸਾਲਾਂ ਦੇ ਵਿੱਚ ਕਾਫੀ ਲੋਕਾਂ ਦੇ ਵੱਡੇ ਨੁਕਸਾਨ ਹੋਏ ਨੇ। ਹੁਣ 17-18 ਘਰ ਜਿਹੜੇ ਵਸਨੀਕ ਨੇ ਉਹ ਲੋਕ ਡਰੇ ਮਹਿਸੂਸ ਕਰ ਰਹੇ। ਤੁਹਾਡੇ ਤੇ ਆਸਾਂ ਬਹੁਤ ਨੇ ਪ੍ਰਸ਼ਾਸਨ ਦੇ ਕਿ ਹਾਂ ਕਿਤੇ ਨਾ ਕਿਤੇ ਕੰਮ
ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ।
ਠੀਕ ਹੈ ਸਰ, ਓਕੇ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਐਸਡੀਐਮ ਖਰੜ, ਜਿਨ੍ਹਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਸਾਡੇ ਧਿਆਨ ਦੇ ਵਿੱਚ ਆ ਗਿਆ ਕਿ ਕੰਮ ਰੁਕਿਆ ਹੈ, ਜੋ ਸ਼ੁਰੂ ਹੋਇਆ ਸੀ, ਪਰ ਕਿਸ ਦੇ ਕਾਰਨ ਰੁਕਿਆ ਹੈ, ਕਿਸ ਨੇ ਰੁਕਵਾਇਆ ਹੈ, ਇਹ ਪੂਰੀ ਇਨਕੁਆਇਰੀ ਹੁਣ ਪ੍ਰਸ਼ਾਸਨ ਕਰੇ, ਐਸਡੀਐਮ ਸਾਹਿਬ ਕਰਨ, ਸਰਕਾਰ ਨੂੰ ਵੀ ਚਾਹੀਦਾ ਇਨਵੋਲਵ ਹੋਵੇ ਇਸ ਚੀਜ਼ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਸਿਆਸਤ ਕੁਰਾਲੀ ਦੀ ਲਗਾਤਾਰ ਭਖਦੀ ਜਾ ਰਹੀ ਹੈ, ਉਸ ਦੇ ਵਿੱਚ ਕਿਤੇ ਨਾ ਲੋਕ ਨਾ ਪੀਸਣ, ਲੋਕਾਂ ਦਾ ਵੱਡਾ ਨੁਕਸਾਨ ਨਾ ਹੋਵੇ। ਇਸ ਨੂੰ ਲੈ ਕੇ ਅਸੀਂ ਹਮੇਸ਼ਾ ਆਪਣੇ ਚੈਨਲ ਰਾਹੀਂ ਲੋਕਾਂ ਦੀ ਆਵਾਜ਼ ਚੁੱਕਦੇ ਹਾਂ। ਤੁਸੀਂ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਜਿਹਦੇ ਨਾਲ ਕਿ ਪ੍ਰਸ਼ਾਸਨ, ਸਰਕਾਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਵਾਸਤੇ ਜਾਗ ਸਕੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।